ਹਾਂਜੀ, ਕੀ ਨਾਮ ਜੀ ਆਪਣਾ?
ਰਜਨਦੀਪ ਕੌਰ।
ਕੀ ਹੋਇਆ ਕੀ?
ਮੇਰੇ ਹਸਬੈਂਡ ਸ਼ਾਮ ਨੂੰ ਕੰਮ ਤੋਂ ਆਏ ਸੀ ਅਤੇ ਉਹ ਮੈਨੂੰ ਕਹਿੰਦੇ ਸੀ ਕਿ ਆਪਣੇ ਮੰਮੀ ਡੈਡੀ ਕੋਲ ਜਾ ਕੇ ਅਤੇ ਸੋਨਾ ਲੈ ਕੇ ਆ, ਅਤੇ ਮੈਂ ਸੋਨਾ ਵੇਚ ਕੇ ਅਤੇ ਮੈਨੂੰ ਪੈਸੇ ਚਾਹੀਦੇ ਆ, ਜੇ ਨਹੀਂ ਤਾਂ ਫਿਰ ਦਾਜ ਲੈ ਕੇ ਆ। ਅਤੇ ਫਿਰ ਉਹਨਾਂ ਨੇ, ਮੈਂ ਕਿਹਾ ਕਿ ਨਹੀਂ, ਮੈਂ ਇੱਦਾਂ ਨਹੀਂ ਕਰ ਸਕਦੀ, ਮੈਂ ਨਹੀਂ ਮੰਗਣਾ। ਅਤੇ ਫਿਰ ਉਹਨਾਂ ਨੇ ਮਤਲਬ ਇੱਦਾਂ ਮੇਰੇ ਨਾਲ ਲੜਾਈ ਕਰਨੀ ਸ਼ੁਰੂ ਕਰਤੀ। ਫਿਰ ਜਦੋਂ ਲੜਾਈ ਕਰਨੀ ਸ਼ੁਰੂ ਕਰਤੀ, ਉਸ ਤੋਂ ਬਾਅਦ ਫਿਰ ਉਹਨਾਂ ਨੇ ਮੈਨੂੰ ਚੁੰਨੀ ਨਾਲ ਫਾਹਾ ਦਿੱਤਾ ਅਤੇ ਜਦੋਂ ਮੈਂ ਬੇਹੋਸ਼ ਹੋ ਕੇ ਡਿੱਗ ਗਈ ਅਤੇ ਫਿਰ ਬਾਅਦ ਵਿੱਚ ਉਹਨਾਂ ਨੇ ਬਿਜਲੀ ਲਾ ਤੀ, ਸ਼ੋਟ ਦੇਣੇ ਸ਼ੁਰੂ ਕਰ ਦਿੱਤੇ ਅਤੇ ਫਿਰ ਉਸ ਤੋਂ ਬਾਅਦ ਮੇਰੇ ਮੂੰਹ 'ਤੇ ਕੈਂਚੀਆਂ ਵਗੈਰਾ, ਲੱਤਾਂ ਵਗੈਰਾ ਮਾਰ ਕੇ ਅਤੇ ਫਿਰ ਮੈਂ ਜਦੋਂ ਪੂਰੀ ਤਰ੍ਹਾਂ ਬੇਹੋਸ਼ ਹੋ ਗਈ, ਫਿਰ ਉਹ ਆਪ ਦਰਵਾਜ਼ਾ ਬੰਦ ਕਰਕੇ, ਸ਼ਟਰ ਬੰਦ ਕਰਕੇ ਅਤੇ ਚਲੇ ਗਏ, ਭੱਜ ਗਏ।
ਕਿੰਨਾਂ ਨੇ ਮਾਰਿਆ, ਕਿੰਨਾਂ ਨੇ ਤੁਹਾਨੂੰ?
ਮੇਰੇ ਹਸਬੈਂਡ ਨੇ।
ਕਿਉਂ ਮਾਰਿਆ, ਕਾਹਦੇ ਵਾਸਤੇ?
ਕਿਉਂਕਿ ਉਹ ਦਾਜ ਮੰਗਦੇ ਸੀ, ਨਾਲੇ ਉਹ ਕਹਿੰਦੇ ਸੋਨਾ ਲੈ ਕੇ ਆ ਆਪਣੀ ਮੰਮੀ ਕੋਲ ਕਿ ਮੈਂ ਵੇਚਣਾ ਵਾ ਅਤੇ ਮੈਨੂੰ ਪੈਸਿਆਂ ਦੀ ਲੋੜ ਆ।
ਕਿੰਨੇ ਸਾਲ ਹੋ ਗਏ ਤੁਹਾਡੇ ਵਿਆਹ ਨੂੰ?
ਡੇਢ ਸਾਲ ਹੋ ਗਿਆ ਵਿਆਹ ਨੂੰ।
ਤੇ ਇਲਾਕਾ ਕਿਹੜਾ ਜੀ?
ਇਲਾਕਾ ਜੰਡਿਆਲਾ ਗੁਰੂ 'ਚ ਅਸੀਂ ਰਹਿੰਦੇ ਹਾਂ।
ਪੁਲਿਸ ਨੂੰ ਰਿਪੋਰਟ ਕੀਤੀ ਹੈ?
ਹਾਂਜੀ, ਪੁਲਿਸ ਨੂੰ ਰਿਪੋਰਟ ਕੀਤੀ ਆ।
ਪੁਲਿਸ ਕਾਰਵਾਈ ਕਰਨ ਦੀ ਹੈ?
ਹਾਂਜੀ ਹਾਂਜੀ, ਕਰ ਰਹੀ ਆ।
ਹਾਂਜੀ ਸਰ, ਕੀ ਨਾਮ ਜੀ ਆਪਣਾ?
ਮੇਰਾ ਨਾਂ ਸੰਦੀਪ ਸਿੰਘ।
ਸਰ, ਕੀ ਹੋਇਆ?
ਹੋਇਆ ਕੀ ਕਿ ਇਹ ਕੁੜੀ ਬੁਟੀਕ ਦਾ ਕੰਮ ਕਰਦੀ ਆਪਣੀ, ਅਤੇ ਇਹਦਾ ਘਰ ਵਾਲਾ ਮਤਲਬ ਕਿ ਇਹਦੇ ਕੋਲ ਪੈਸੇ ਪੂਸੇ ਮੰਗਦਾ ਸੀ ਅਤੇ ਇਹਨੇ ਦਾ ਦੇਣ ਤੋਂ ਮਨਾ ਕਰਤਾ ਕਿ ਤੂੰ ਆਪਣਾ ਕੰਮ ਕਰਦਾ, ਆਪਣੇ ਪੈਸੇ ਵਰਤ। ਇਸੇ ਗੱਲੋਂ ਇਹਦੇ ਨਾਲ ਤਾਂਹ ਠਾਂਹ ਹੋ ਪਿਆ। ਕਿਹਨੂੰ ਕਹਿੰਦਾ ਆਪਣੇ ਘਰੋਂ ਮੰਮੀ ਆਪਣੀ ਤੋਂ ਸੋਨਾ ਲੈ ਕੇ ਦੇ, ਮੈਂ ਗਹਿਣੇ ਪਾ ਕੇ ਪੈਸੇ ਲੈਣੇ ਆ। ਇਹਨੇ ਇਹੋ ਗੱਲੋਂ ਮਨਾ ਕੀਤਾ ਅਤੇ ਉਹਨੇ ਇਹਦੇ ਗਲ 'ਚ ਚੁੰਨੀ ਪਾ ਕੇ ਇਹਨੂੰ ਫਾਹਾ ਦੇ ਦਿੱਤਾ। ਇਹ ਉਹਦੇ ਨਾਲ ਬੇਹੋਸ਼ ਹੋ ਗਈ। ਬਾਅਦ 'ਚ ਉਹਨੇ ਇਹਦੇ ਮੂੰਹ 'ਤੇ ਜੋ ਵੀ ਲੱਤਾਂ ਲੁੱਤਾਂ ਮਾਰ ਕੇ, ਕੈਂਚੀਆਂ ਕੁੰਚੀਆਂ ਪੁੱਠੀਆਂ ਸਿੱਧੀਆਂ ਮਾਰ ਕੇ ਅਤੇ ਇਹਨੂੰ ਲਹੂ ਲੁਹਾਨ ਕਰਕੇ ਬਾਅਦ 'ਚ ਇਹਦੇ 'ਤੇ ਕਰੰਟ ਵਾਲੀ ਤਾਰ ਲਾ ਕੇ ਨਾ ਇਹਨੂੰ ਅਤੇ ਸ਼ਟਰ ਬੰਦ ਕਰਕੇ ਦੁਕਾਨ ਦਾ ਸੁੱਟ ਕੇ ਭੱਜ ਗਿਆ।
ਕਿਹੜੀ ਜਗ੍ਹਾ ਹੈ ਜੀ?
ਹਾਂਜੀ, ਜੰਡਿਆਲਾ ਗੁਰੂ ਦੇ ਊਧਮ ਸਿੰਘ ਚੌਂਕ 'ਚ ਤਿੰਨ ਨੰਬਰ ਗਲੀ ਆ, ਉੱਥੇ ਬੁਟੀਕ ਹੈ ਜੀ।
ਕਿਹੜੀ ਜਗ੍ਹਾ? ਤੇ ਪੁ- ਪੁ- ਪੁਲਿਸ ਨੇ ਰਿਪੋਰਟ ਕੀਤੀ ਹੈ?
ਹਾਂਜੀ, ਪੁਲਿਸ ਨੂੰ ਰਿਪੋਰਟ ਕੀਤੀ ਹੈ।
ਪੁਲਿਸ ਨੇ ਕੀ ਆਸ਼ਵਾਸਨ ਦਿਲਾਇਆ ਤੁਹਾਨੂੰ?
ਪੁਲਿਸ ਕਹਿ ਕਹਿ ਬੋਲ ਰਹੇ ਕਾਰਵਾਈ ਕਰਾਂਗੇ ਅਸੀਂ, ਅਜੇ ਕਰ ਰਹੇ ਆ।
ਹੁਣ ਕੀ ਕੀ ਮੰਗ ਕਰਦੇ ਜੇ?
ਮੰਗ ਇਹੋ ਹੈ ਕਿ ਆਪਾਂ ਨੂੰ ਇਨਸਾਫ ਚਾਹੀਦਾ ਵਾ। ਇਹੋ ਜਿਹੇ ਬੰਦੇ ਨੂੰ, ਦਰਿੰਦੇ ਨੂੰ ਇਹੋ ਜਿਹੀ ਸਜ਼ਾ ਹੋਣੀ ਚਾਹੀਦੀ, ਅਗਾਂਹ ਕੋਈ ਕਰੇ ਨਾ ਗਲਤੀ।
ਅ, ਹਾਂਜੀ ਸਰ, ਜਿਹੜਾ ਰਾਜਨਦੀਪ ਕੌਰ ਲੜਕੀ ਦੇ ਨਾਲ ਕੁੱਟਮਾਰ ਕੀਤੀ ਗਈ ਉਹਦੇ ਸਹੁਰੇ ਪਰਿਵਾਰ ਵੱਲੋਂ, ਕੀ ਮਾਮਲਾ ਕੀ ਹੈਗਾ, ਕਿਉਂ ਕੁੱਟਮਾਰ ਕੀਤੀ ਗਈ?
ਰਾਜਨਦੀਪ ਕੌਰ ਲੜਕੀ ਅ, ਅਠਾਈ ਈਅਰ, ਇੱਥੇ ਜੰਡਿਆਲਾ ਦੇ ਵਿੱਚ ਹੀ ਉਹ ਬੁਟੀਕ ਦਾ ਕੰਮ ਕਰਦੀ। ਉਹਦੇ ਘਰ ਵਾਲਾ ਆਇਆ ਦੁਕਾਨ 'ਤੇ ਹੀ, ਉਹਦੀ ਕਾਫੀ ਜ਼ਿਆਦਾ ਕੁੱਟਮਾਰ ਕਰਕੇ, ਤਸ਼ੱਦਦ ਕਰਕੇ ਤੇ ਉਹਨੂੰ ਮਰਨ ਵਾਲੀ ਹਾਲਤ 'ਚ ਛੱਡ ਕੇ ਚਲਾ ਭੱਜ ਗਿਆ। ਫਿਰ ਉਹਦੇ ਪਤਾ ਲੱਗਣ ਤੇ ਪੇਰੈਂਟਸ ਆਏ, ਸਾਨੂੰ ਇਨਫੋਰਮ ਕੀਤਾ ਤਾਂ ਉਹਨੂੰ ਐਮਰਜੈਂਸੀ ਦਾਖਲ ਕਰਵਾਇਆ। ਉਹਦੀ ਸਟੇਟਮੈਂਟ ਤੇ ਤਿੰਨ ਸੌ ਸੱਤ ਦਾ ਐਫ ਆਈ ਆਰ ਦਰਜ ਕਰ ਦਿੱਤੀ ਗਈ ਹੈ ਜੀ। ਦੋਸ਼ੀ ਜਲਦੀ ਗ੍ਰਿਫਤਾਰ ਕੀਤਾ ਜਾਵੇ।
ਅ, ਕੀ ਕਾਰਨ ਕੀ ਰਿਹਾ ਕੁੱਟਮਾਰ ਕਰਨ ਦਾ, ਕਿਉਂ ਕੁੱਟਮਾਰ ਕੀਤੀ ਗਈ?
ਲ- ਲੜਕੀ ਦੇ ਦੱਸਣ ਮੁਤਾਬਕ ਵੀ ਇਹ ਪੈਸੇ ਦੀ ਮੰਗ ਕਰਦਾ ਸੀ, ਦਾਜ ਮੰਗਦਾ ਸੀ ਤੇ ਪਹਿਲਾਂ ਵੀ ਤਕਰਾਰ ਹੋਇਆ ਤੇ ਕੱਲ ਜਿਹੜਾ ਲੋ ਬੇਤਹਾਸ਼ਾ ਕੁੱਟਮਾਰ ਕੀਤੀ, ਐਫ I R ਦਰਜ ਕਰ ਦਿੱਤੀ ਗਈ।
ਦੱਸਿਆ ਜਾਂਦਾ ਕਿ ਨਸ਼ਾ ਕਰਨ ਦਾ ਵੀ ਆਦੀ ਸੀ ਮੁੰਡਾ ਲੜਕਾ।
ਨਹੀਂ, ਹਲੇ ਇਸ ਇਸ ਚੀਜ਼ ਤੋਂ ਨਹੀਂ ਸਾਹਮਣੇ ਆਈ ਗੱਲ, ਜਦੋਂ ਅਰੈਸਟ ਕਰਾਂਗੇ ਪੁੱਛਗਿੱਛ ਸਾਹਮਣੇ।